ਕਲਗੀ ਸਾਹਿਬ, ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ। ਕਲਗੀ ਵਾਲਿਆ ਕਰੀਂ ਕਬੂਲ ਕੋਸ਼ਿਸ਼, ਮੂੰਹ ਖੋਲ੍ਹਦਿਆਂ ਵੀ ਡਰ ਆਉਂਦਾ। ਕਲਗੀ ਵਾਲਿਆ ਕਰੀਂ ਕਬੂਲ ਕੋਸ਼ਿਸ਼, ਮੂੰਹ ਖੋਲ੍ਹਦਿਆਂ ਵੀ ਡਰ ਆਉਂਦਾ। ਕਲਗੀ ਵਾਲਿਆ ਕਰੀਂ ਮਨਜ਼ੂਰ ਮਜਲਿਸ, ਕੁਝ ਬੋਲਦਿਆਂ ਵੀ ਡਰ ਆਉਂਦਾ। ਮੈਂ ਨੀਵਾਂ, ਨੀਵਾਂ, ਬਹੁਤ ਨੀਵਾਂ, ਤੇਰਾ ਦਰ ਉੱਚਾ। ਵੇਖਾਂ ਆਪਣੀ ਜ਼ਾਤ ਤੇ ਡਰ ਆਉਂਦਾ। ਮੇਰੀ ਮੱਤ ਨੀਵੀਂ, ਬਹੁਤ ਨੀਵੀਂ, ਨੀਵੀਂ, ਤੇਰਾ ਕੱਦ ਉੱਚਾ। ਵੇਖਾਂ ਆਪਣੀ ਔਕਾਤ ਤੇ ਡਰ ਆਉਂਦਾ। ਚੰਦ ਅਸ਼ਆਰ, ਕਿਉਂਕਿ ਇਹ ਪ੍ਰੋਗਰਾਮ ਜਿਹੜਾ ਹੈ ਸਾਹਿਬਜ਼ਾਦਿਆਂ ਵਾਸਤੇ ਜਾਂ ਨਵੇਂ ਸਾਲ ਵਾਸਤੇ, ਤੇ ਮੈਂ ਚੁਣਿਆ ਵੀ ਸਾਹਿਬਜ਼ਾਦਿਆਂ ਵਾਸਤੇ ਕੁਝ ਬੋਲਿਆ ਜਾਵੇ। ਜੋ ਖੜ੍ਹੀਆਂ ਨੇ ਸਰਹੰਦ ਅੰਦਰ, ਉਹ ਕੰਧਾਂ ਕਿਤੇ ਖਲੋਣੀਆਂ ਨਹੀਂ, ਤੇ ਰਤ ਨਾਲ ਭਿੱਜੀਆਂ ਇੱਟਾਂ ਵੀ ਕਿਤੇ ਹੋਰ, ਕਿਧਰੇ ਹੋਰ ਥਿਉਣੀਆਂ ਨਹੀਂ। ਲੁੱਟ ਗਈਆਂ ਜੇ ਅਣਖਾਂ ਫਿਰ, ਛਾ ਗਈ ਕਿਤੇ ਗੁਲਾਮੀ ਜੇ, ਲਜਪਾਲਾਂ ਮੁੜ ਕੇ ਆਉਣਾ ਨਹੀਂ, ਹੋਰ ਇੱਜ਼ਤਾਂ ਕਿਸੇ ਬਚਾਉਣੀਆਂ ਨਹੀਂ। ਲਜਪਾਲਾਂ ਮੁੜ ਕੇ ਆਉਣਾ ਨਹੀਂ, ਹੋਰ ਇੱਜ਼ਤਾਂ ਕਿਸੇ ਬਚਾਉਣੀਆਂ ਨਹੀਂ। ਉਸ ਕੁਰਬਾਨੀ ਦੇ ਬਾਨੀ ਦੀ ਗੱਲ ਮੰਨਦੇ ਰਹਿਣਾ ਐ ਸਿੰਘੋ, ਉਸ ਕੁਰਬਾਨੀ ਦੇ ਬਾਨੀ ਦੀ ਗੱਲ ਮੰਨਦੇ ਰਹਿਣਾ ਐ ਸਿੰਘੋ, ਰੂਹਾਂ ਕਿਸੇ ਜਗਾਉਣੀਆਂ ਨਹੀਂ, ਸ਼ਮਸ਼ੀਰਾਂ ਹੱਥ ਫੜਾਉਣੀਆਂ। ਰੂਹਾਂ ਕਿਸੇ ਜਗਾਉਣੀਆਂ ਨਹੀਂ, ਸ਼ਮਸ਼ੀਰਾਂ ਹੱਥ ਫੜਾਉਣੀਆਂ ਨਹੀਂ। ਉਹਨਾਂ ਨਿੱਕੇ ਜਿਹੇ ਲਜਪਾਲਾਂ ਦਾ ਅਹਿਸਾਨ ਕਿਸੇ ਤੋਂ ਕੀ ਲੈਣਾ? ਉਹਨਾਂ ਨਿੱਕੇ ਜਿਹੇ ਲਜਪਾਲਾਂ ਦੇ ਅਹਿਸਾਨ ਕਿਸੇ ਤੋਂ ਕੀ ਲੈਣੇ? ਨਾ ਟੋਡਰ ਵਰਗੇ ਜੰਮਣੇ ਨੇ, ਕਿਸੇ ਮੋਹਰਾਂ ਹੋਰ ਵਿਛਾਉਣੀਆਂ। ਮੇਰਾ ਕਲਾਮ ਹੈ ਬਾਬਾਏ ਕੌਮ। ਇਹਨਾਂ ਨੂੰ ਬਾਲ ਕਹਿ ਕੇ, ਐਕਚੁਅਲੀ ਬਾਬੇ ਹੀ ਕੌਮ ਦੇ ਇਹ ਸੀ, ਉਮਰ 9 ਸਾਲ, 7 ਸਾਲ। ਅਗਰ ਥੋੜ੍ਹਾ ਜਿਹਾ ਵੀ ਡੋਲ ਜਾਂਦੇ, ਪਤਾ ਨਹੀਂ ਕੀ ਹਸ਼ਰ ਹੋਣਾ ਸੀ ਸਿੱਖੀ ਦਾ ਤੇ ਸਿਦਕ ਦਾ। ਮੁਲਾਹਿਜ਼ਾ ਹੋ, ਜਦੋਂ ਸਿੱਖੀ ਸਿਦਕ ਤੇ ਸਵਾਲ ਹੋਣਗੇ, ਹਮ ਹੀ ਸਾਡੇ ਨਿੱਕੇ ਨਿੱਕੇ ਬਾਲ ਹੋਣਗੇ। ਜਦੋਂ ਸਿੱਖੀ ਸਿਦਕ ਤੇ ਸਵਾਲ ਹੋਣਗੇ, ਹਮ ਹੀ ਸਾਡੇ ਨਿੱਕੇ ਨਿੱਕੇ ਬਾਲ ਹੋਣਗੇ, ਬਾਬਾਏ ਕੌਮ ਨਿੱਕੇ ਬਾਲ ਹੋਣਗੇ। ਸਰਸਾ ਨਦੀ ਤੇ ਵਿਛੋੜੇ ਪੈ ਜਾਣਗੇ, ਜ਼ੁਲਮ ਓ ਸਿਤਮ ਦੇ ਕਹਿਰ ਢਹਿ ਜਾਣਗੇ। ਕਿਹੋ ਕਿਹੋ ਜਿਹੇ ਇਮਤਿਹਾਨ ਹੋਣਗੇ, 40ਆਂ ਦੇ ਨਾਲ ਵੱਡੇ ਲਾਲ ਹੋਣਗੇ, ਦਾਦੀ ਦੇ ਨਾਲ ਬਾਬੇ ਬਾਲ ਹੋਣਗੇ। ਜਦੋਂ ਸਿੱਖੀ ਸਿਦਕ ਤੇ ਸਵਾਲ ਹੋਣਗੇ, ਬਾਬਾਏ ਕੌਮ ਨਿੱਕੇ ਬਾਲ ਹੋਣਗੇ।
ਜਦੋਂ ਕਦੇ ਗੜ੍ਹੀ ਚਮਕੌਰ ਜਾਓਗੇ, ਅੱਖਾਂ ਵਿੱਚੋਂ ਹੰਝੂ ਨਹੀਂ ਰੋਕ ਪਾਓਗੇ। ਕੌਮ ਉੱਤੋਂ ਲਾਡਲੇ ਨਿਸਾਰ ਹੋਣਗੇ, ਜੰਗ ਵਿੱਚ ਜੂਝਦੇ ਜੁਝਾਰ ਹੋਣਗੇ, ਅਜੀਤ ਛੋਟੇ ਵੀਰ ਲਈ ਮਿਸਾਲ ਹੋਣਗੇ। ਜਦੋਂ ਕਦੇ ਸਿਦਕ ਤੇ ਸਵਾਲ ਹੋਣਗੇ, ਬਾਬਾਏ ਕੌਮ ਨਿੱਕੇ ਬਾਲ ਹੋਣਗੇ। ਕੌਮ ਦੀਆਂ ਕੰਧਾਂ ਮਜ਼ਬੂਤ ਬੜੀਆਂ, ਨਿੱਕੇ ਨਿੱਕੇ ਪੈਰਾਂ ਤੇ ਹੈਨ ਖੜ੍ਹੀਆਂ। ਕੌਮ ਦੀਆਂ ਕੰਧਾਂ ਮਜ਼ਬੂਤ ਬੜੀਆਂ, ਨਿੱਕੇ ਨਿੱਕੇ ਪੈਰਾਂ ਉੱਤੇ ਹੈਨ ਖੜ੍ਹੀਆਂ। ਠੰਡੇ ਬੁਰਜ ਵਿੱਚੋਂ ਸੀ ਤੂਫਾਨ ਨਿਕਲੇ, ਰੱਖ ਕੇ ਹਥੇਲੀਆਂ ਤੇ ਜਾਨ ਨਿਕਲੇ। ਸ਼ਹੀਦ ਹੁਣ ਨਿੱਕੇ ਲਜਪਾਲ ਹੋਣਗੇ, ਜਦੋਂ ਸਿੱਖੀ ਸਿਦਕ ਤੇ ਸਵਾਲ ਹੋਣਗੇ, ਹਾਮੀ ਸਾਡੇ ਨਿੱਕੇ ਨਿੱਕੇ ਬਾਲ ਹੋਣਗੇ, ਬਾਬਾਏ ਕੌਮ ਨਿੱਕੇ ਬਾਲ। ਹੁਣ ਉਹ ਸ਼ਖਸੀਅਤ ਜਿਨ੍ਹਾਂ ਦੀ ਪ੍ਰੇਰਨਾ ਸੀ, ਐਸੀ ਸ਼ਖਸੀਅਤ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਹੱਥੀਂ ਤੋਰਨ ਤੋਂ ਲੈ ਕੇ ਬਾਬਾ ਫਤਿਹ ਸਿੰਘ ਸਾਹਿਬ ਨੂੰ ਸ਼ਹੀਦੀ ਲਈ ਤੋਰਨ ਤੱਕ ਭਾਣਾ ਮੰਨਣ ਦੀ ਬੇਪਨਾਹ ਸਮਰੱਥਾ ਤੇ ਜਜ਼ਬਾਤ ਦਾ ਮੁਜ਼ਾਹਰਾ ਕੀਤਾ, ਉਹਨਾਂ ਵਾਸਤੇ, ਪਲੀਜ਼, ਉਹਨਾਂ ਵਾਸਤੇ ਸਿਰਫ ਚੰਦ ਸਤਰਾਂ ਮੈਂ ਪੇਸ਼ ਕਰ ਰਿਹਾ। ਮੇਰਾ ਭਾਵ ਬਹੁਤ ਹੀ ਸਤਿਕਾਰਯੋਗ ਮਾਤਾ ਗੁਜਰੀ ਜੀ ਤੋਂ ਹੈ। ਠੰਡੇ ਬੁਰਜ 'ਚ ਮਾਤਾ ਗੁਜਰੀ, ਕੱਟਦੀ ਸੀ ਜਗਰਾਤਾ ਗੁਜਰੀ, ਕਰਦੀ ਨਹੀਂ, ਕੱਟ, there is a thin line. ਕੱਟਦੀ ਸੀ ਜਗਰਾਤਾ ਗੁਜਰੀ, ਭੁੱਖੇ ਬੱਚੇ ਭੁੱਖੀ ਗੁਜਰੀ, ਲੱਭੇ ਰੁੱਖੀ ਸੁੱਕੀ ਗੁਜਰੀ। ਨਾਲ ਗੁਰਾਂ ਦੇ ਛੋਟੇ ਬੱਚੇ, ਬੜੇ ਬਹਾਦਰ ਨਿੱਡਰ ਸੱਚੇ, ਛੋਟੀਆਂ ਰੂਹਾਂ ਵੱਡੀਆਂ ਕੰਧਾਂ, ਅੱਗੇ ਪਿੱਛੇ ਕੱਢੀਆਂ ਕੰਧਾਂ। ਸਿੱਖੀ ਸਿਦਕ 'ਚ ਰਹਿੰਦੀ ਗੁਜਰੀ, ਹਰ ਭਾਣੇ ਨੂੰ ਸਹਿੰਦੀ ਗੁਜਰੀ, ਲਾਜ ਦਾਦੇ ਦੀ ਰੱਖਿਓ ਬੱਚਿਓ, ਮੁੜ ਮੁੜ ਇਹੋ ਕਹਿੰਦੀ ਗੁਜਰੀ। ਉਹ ਗੁਜਰੀ ਜੋ ਗੁਜਰੀ ਦੇ ਉੱਤੇ ਗੁਜਰੀ, ਉਹ ਜਾਣੇ ਬਸ ਕੱਲੀ ਗੁਜਰੀ। ਕੁੱਖਾਂ ਜੰਮਣ ਪੁੱਤ ਹਜ਼ਾਰਾਂ, ਪਰ ਤੇਰੀ ਕੁੱਖ ਸਵੱਲੀ ਗੁਜਰੀ। ਇਹ ਉਹ ਗੁਜਰੀ ਜੋ ਕਦੇ ਨਾ ਗੁਜਰੀ, ਇਹ ਉਹ ਗੁਜਰੀ ਜੋ ਕਦੇ ਨਾ ਗੁਜਰੀ, ਅਮਰ ਹੋ ਗਈ ਦੁਨੀਆ ਅੰਦਰ, ਜੰਮ ਕੇ ਸੋਹਣਾ ਲਾਲ, ਸਾਹਿਬੇ ਕਮਾਲ, ਸਾਡਾ ਸਾਹਿਬੇ ਕਮਾਲ। ਹੱਕ ਦੇ ਦੀਵੇ ਬਾਲ, ਇਲਮ ਦੇ ਦੀਵੇ ਬਾਲ, ਜਿਸ ਜਿਸ ਨੇ ਵੇਖਣਾ ਜੈਕਾਰੇ ਦਾ ਕਮਾਲ, ਉਹ ਬੋਲੇ ਮੇਰੇ ਨਾਲ, ਬੋਲੇ ਸੋ ਨਿਹਾਲ। ਤੁਹਾਡੀ ਜ਼ਹਿਮਤਾਂ ਤਮਾਮ, thank you very